ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਅੱਠਵੇਂ ਭਾਗ ਦੇ ਵਿੱਚ ਇਹਨਾਂ ਚਾਰ ਸ਼ਬਦਾਂ ਦੀ ਸੰਥਿਆ ਕਰਾਂਗੇ, ਜਿਨ੍ਹਾਂ ਸ਼ਬਦਾਂ ਦਾ ਆਪ ਜੀ ਸਕਰੀਨ ਤੇ ਦਰਸ਼ਨ ਕਰ ਰਹੇ ਹੋ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ, ਜੇ ਵੀਡੀਓ ਪਸੰਦ ਆਵੇ ਤਾਂ ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਅੱਗੇ ਸੰਗਤਾਂ ਤੱਕ ਸ਼ੇਅਰ ਕਰਕੇ ਪਹੁੰਚਾਉਣ ਦੀ ਖੇਚਲ ਕਰਨੀ ਜੀ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਸ਼ਬਦ ਹੈ ਮੰਮੇ ਲਾ ਰਾਰਾ ਵੱਵਾ ਦੱਦੇ ਸਿਹਾਰੀ। ਕਈ ਗੁਰਮੁਖ ਇਸ ਸ਼ਬਦ ਨੂੰ ਮੇਰਵੱਧ ਬੋਲਦੇ ਨੇ, ਪਰ ਇਸ ਦਾ ਸ਼ੁੱਧ ਉਚਾਰਨ ਇਹ ਨਹੀਂ ਹੈ। ਇਸ ਦਾ ਉਚਾਰਨ ਇਸ ਤਰ੍ਹਾਂ ਕਰਨਾ ਹੈ, ਮੰਮੇ ਲਾ ਮੇ ਬੋਲ ਕੇ ਵਿੱਚ ਡਹਿ ਦੇਣੀ ਹੈ, ਰਾਰਾ ਵਵੇ ਅਧਕ ਦੱਦੇ ਸਿਹਾਰੀ ਰਵੱਧ, ਮੇਰਵੱਧ, ਮੇਰਵੱਧ, ਇਸ ਤਰ੍ਹਾਂ ਬੋਲਣਾ ਹੈ। ਇਸ ਦਾ ਅਰਥ ਹੈ ਚਲੇ ਜਾਣ ਵਾਲਾ। ਦੁਬਾਰਾ ਸ਼ਬਦ ਨੂੰ ਫਿਰ ਸਮਝੀਏ, ਮੰਮੇ ਲਾ ਰਾਰਾ ਵਵਾ ਦੱਦੇ ਸਿਹਾਰੀ ਮੇਰਵੱਧ। ਇਸ ਦਾ ਉਚਾਰਨ ਹੈ ਮੰਮੇ ਲਾ ਮੇ ਵਿੱਚ ਡਹਿ ਦੇ ਕੇ ਰਾਰਾ ਵਵੇ ਅਧਕ ਦੱਦੇ ਸਿਹਾਰੀ ਰਵੱਧ, ਮੇਰਵੱਧ, ਮੇਰਵੱਧ। ਇਸ ਦਾ ਅਰਥ ਹੈ ਚਲੇ ਜਾਣ ਵਾਲਾ। ਪੰਕਤੀ ਹੈ ਗੁਰਬਾਣੀ ਵਿੱਚ ਦਰਜ, ਮੇਰਵੱਧ ਬਾਦਸ਼ਾਹ ਅਫਜੂ। ਅਫਜੂ ਤੇ ਟਿੱਪੀ ਨਹੀਂ ਲਾਉਣੀ, ਬਿਨਾਂ ਟਿੱਪੀ ਤੋਂ ਬੋਲਣਾ ਹੈ ਅਫਜੂ। ਖੁਦਾਏ, ਕਈ ਸਰੂਪਾਂ ਦੇ ਵਿੱਚ ਖੁਦਾਇਆ ਸ਼ਬਦ ਦਰਸ਼ਨ ਕਰਨ ਵਾਸਤੇ ਮਿਲਦਾ ਹੈ, ਪਰ ਸ਼ੁੱਧ ਜਿਹੜਾ ਉਚਾਰਨ ਹੈ ਖੁਦਾਏ ਹੈ। ਦੁਬਾਰਾ ਪੰਕਤੀ ਨੂੰ ਫਿਰ ਸਮਝੀਏ, ਮੇਰਵੱਧ ਬਾਦਸ਼ਾਹ ਅਫਜੂ ਖੁਦਾਏ। ਅਗਲਾ ਸ਼ਬਦ ਹੈ ਦਰਖਤ, ਦੱਦਾ ਰਾਰਾ ਖੱਖਾ ਤੱਤਾ। ਕਈ ਗੁਰਮੁਖ ਇਸ ਨੂੰ ਦਰਖਤ ਬੋਲਦੇ ਨੇ, ਪਰ ਸ਼ੁੱਧ ਉਚਾਰ ਨਹੀਂ ਹੈ ਇਹ। ਇਹਦਾ ਸ਼ੁੱਧ ਉਚਾਰਨ ਇਸ ਤਰ੍ਹਾਂ ਹੈ, ਦੱਦਾ ਬੋਲ ਕੇ ਵਿੱਚ ਡਹਿ ਦੇਣੀ ਹੈ, ਰਾਰੇ ਅਧਕ ਖੱਖਾ ਤੱਤਾ ਰਖਤ, ਦਰਖਤ। ਦੱਦਾ ਸੰਬੰਧਕ ਕਰਕੇ ਬੋਲਣਾ ਦਰਖਤ, ਦਰਖਤ। ਇਹਦਾ ਅਰਥ ਹੈ ਰੁੱਖ। ਦੁਬਾਰਾ ਸ਼ਬਦ ਨੂੰ ਫੇਰ ਸਮਝੀਏ, ਦੱਦਾ ਰਾਰਾ ਖੱਖਾ ਤੱਤਾ ਦਰਖਤ। ਇਹਦਾ ਉਚਾਰਨ ਕਰਨਾ ਹੈ, ਦੱਦਾ ਬੋਲ ਕੇ ਵਿੱਚ ਡਹਿ ਦੇਣੀ ਹੈ, ਰਾਰੇ ਅਧਕ ਖੱਖਾ ਤੱਤਾ ਰਖਤ, ਦਰਖਤ, ਦਰਖਤ, ਇਸ ਤਰ੍ਹਾਂ ਬੋਲਣਾ ਹੈ। ਇਸ ਦਾ ਅਰਥ ਹੈ ਰੁੱਖ।
ਪੰਕਤੀ ਹੈ Guru granth sahib ji ਦੇ ਵਿੱਚ ਦਰਜ, ਦਰਖਤ ਆਬ ਆਸ ਕਰ। ਫਿਰ ਦੁਬਾਰਾ ਸਰਵਣ ਕਰੀਏ ਪੰਕਤੀ, ਦਰਖਤ ਆਬ ਆਸ ਕਰ। ਅਗਲਾ ਸ਼ਬਦ ਹੈ ਜੱਜਾ ਨੰਨਾ ਮੰਮਾ ਸੱਸੇ ਸਿਹਾਰੀ। ਜੇ ਕਈ ਗੁਰਮੁਖ ਇਸ ਨੂੰ ਜਨਮਾਸ ਬੋਲਦੇ ਨੇ, ਪਰ ਸ਼ੁੱਧ ਉਚਾਰਨ ਜਿਹੜਾ ਹੈ ਜੱਜਾ ਨੰਨਾ ਮੰਮੇ ਅਧਕ ਸੱਸੇ ਸਿਹਾਰੀ, ਜਨਮਸ, ਜਨਮਸ, ਮੰਮੇ ਦੇ ਅਧਕ ਲਾ ਕੇ ਬੋਲਣਾ ਜਨਮਸ। ਇਸ ਨੂੰ ਜਨਮਸ ਨਹੀਂ ਬੋਲਣਾ, ਅਧਕ ਲਾ ਕੇ ਜਨਮਸ ਬੋਲਣਾ। ਇਹਦਾ ਅਰਥ ਹੈ ਜਨਮ। ਦੁਬਾਰਾ ਸ਼ਬਦ ਨੂੰ ਫਿਰ ਸਮਝੀਏ, ਜੱਜਾ ਨੰਨਾ ਮੰਮਾ ਸੱਸੇ ਸਿਹਾਰੀ। ਇਸ ਦਾ ਉਚਾਰਨ ਕਰਨਾ ਹੈ ਜੱਜਾ ਨੰਨਾ ਮੰਮੇ ਅਧਕ ਸੱਸੇ ਸਿਹਾਰੀ, ਜਨਮਸ, ਜਨਮਸ, ਅਧਕ ਲਾ ਕੇ ਮੰਮੇ ਤੇ ਬੋਲਣਾ ਹੈ। ਅਰਥ ਹੈ ਜਨਮ। ਪੰਕਤੀ ਹੈ ਗੁਰਬਾਣੀ ਵਿੱਚ ਦਰਜ, ਨਿਹਫਲੰ ਤਸ ਜਨਮਸ ਜਾਵਤ ਬ੍ਰਹਮ ਨ ਬਿੰਦਤੇ। ਬਿੰਦ ਤੇ ਇਕੱਠਾ ਬੋਲਣਾ ਹੈ। ਦੁਬਾਰਾ ਫਿਰ ਪੰਕਤੀ ਸਮਝੀਐ, ਨਿਹਫਲੰ ਤਸ ਜਨਮਸ ਜਾਵਤ ਬ੍ਰਹਮ ਨ ਬਿੰਦਤੇ। ਬਿੰਦ ਤੇ ਇਕੱਠਾ ਬੋਲਣਾ ਹੈ। ਅੱਗੇ ਸ਼ਬਦ ਹੈ ਸੱਸੇ ਟਿੱਪੀ ਸੱਸੇ ਕੰਨਾ ਰਾਰਾ ਸੱਸੇ ਸਿਹਾਰੀ। ਕਈ ਗੁਰਮੁਖ ਇਸ ਦਾ ਉਚਾਰਨ ਗਲਤ ਕਰਦੇ ਨੇ, ਸੰਸਾਰਸ ਇਸ ਤਰ੍ਹਾਂ ਬੋਲਦੇ ਨੇ, ਪਰ ਸ਼ੁੱਧ ਉਚਾਰਨ ਜਿਹੜਾ ਹੈ ਸੱਸੇ ਟਿੱਪੀ ਸੱਸੇ ਕੰਨਾ ਰਾਰੇ ਅਧਕ ਸੱਸੇ ਸਿਹਾਰੀ, ਸੰਸਾਰਸ, ਅਧਕ ਲਾ ਕੇ ਰਸ, ਸੰਸਾਰਸ। ਇਸ ਦਾ ਅਰਥ ਹੈ ਸੰਸਾਰ ਸਮੁੰਦਰ। ਦੁਬਾਰਾ ਫਿਰ ਸਮਝੀਐ, ਸੱਸੇ ਟਿੱਪੀ ਸੱਸੇ ਕੰਨਾ ਰਾਰਾ ਸੱਸੇ ਸਿਹਾਰੀ। ਕਈ ਗੁਰਮੁਖ ਇਸ ਨੂੰ ਵੀ ਗਲਤ ਉਚਾਰਨ ਕਰਦੇ ਨੇ, ਉਹ ਬੋਲਦੇ ਨੇ ਸੰਸਾਰਸ, ਸੰਸਾਰਸ, ਪਰ ਸ਼ੁੱਧ ਉਚਾਰਨ ਜਿਹੜਾ ਹੈ ਸੱਸੇ ਟਿੱਪੀ ਸੱਸੇ ਕੰਨਾ ਰਾਰੇ ਅਧਕ ਸੱਸੇ ਸਿਹਾਰੀ, ਸੰਸਾਰਸ, ਇਸ ਤਰ੍ਹਾਂ ਬੋਲਣਾ ਹੈ। ਸੰਸਾਰਸ ਇਕੱਠਾ ਬੋਲਣਾ, ਸੰਸਾਰਸ। ਅਰਥ ਹੈ ਸੰਸਾਰ। ਪੰਕਤੀ ਹੈ ਗੁਰਬਾਣੀ ਵਿੱਚ ਦਰਜ, ਸਾਗਰੰ ਸੰਸਾਰਸ ਗੁਰ ਪ੍ਰਸਾਦੀ ਤਰਹਿ ਕੇ। ਦੁਬਾਰਾ ਫੇਰ ਸ਼ਬਦ ਸਮਝੀਐ, ਸਾਗਰੰ ਸੰਸਾਰਸ ਗੁਰ ਪ੍ਰਸਾਦੀ ਤਰਹਿ ਕੇ। ਹੋਇਆਂ ਭੁੱਲਾਂ ਚੁੱਕਾਂ ਦੀ ਮਾਫੀ, ਅੱਗੇ ਸਮੱਤ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।